ਆ ਉਹਦਾ ਹੀ ਘਰ ਆ। ਲਿਆਓ ਲਿਆਓ ਡਾਂਗ ਲਿਆਓ ਲਿਆਓ, ਜਨਾਨੀਆਂ ਕਰ ਇਕੱਠੀਆਂ। ਆਹੋ, ਆਈ ਆਈਓ।
ਇਹ ਇਹਨਾਂ ਠਾਕ ਆ। ਇਹ ਕੀ ਮਤਲਬ? ਆਹ ਸ਼ਰਟ ਦੇਖੀ ਮੇਰੇ ਮੁੰਡੇ।
ਓਏ ਆ ਕਹਿੰਦਾ ਸਾਰਾ ਤੇਰੇ ਕੋਲ ਹੀ ਸਮਾਨ।
ਓਏ, ਆਹ ਸ਼ਰਟ ਕਿੱਦਾਂ ਕਰਨੀ ਮੇਰੇ ਮੁੰਡੇ ਦੀ? ਇਹ ਸ਼ਰਟ ਕਿੱਦਾਂ ਲਈ ਆ?
ਉਹ ਚੈਨੀ ਤੁਹਾਡੀ, ਉਹ ਲੋ।
ਤੇ ਬਾਕੀ ਜਿਹੜਾ ਗਹਿਣਾ ਗੱਟਾ ਕੱਢਿਆ ਉਹ ਵੀ ਦਿਓ।
ਆ ਲੋ, ਆ ਲੋ।
ਆ ਦਵਾਈ ਹੈ ਮੇਰੀ।
ਪਿੱਛੇ ਪਿੱਛੇ 2 ਮਿੰਟ।
ਉਹ ਵੀ ਹੈ, ਉਹ ਵੀ ਹੈ, ਉਹ ਵੀ ਹੈ ਕੀ ਹੈ?
ਇਹ ਤਾਂ ਕੁਛ ਨਹੀਂ ਹੈ, ਇਹ ਡੁਪਲੀਕੇਟ ਆ, ਇਹ ਡੁਪਲੀਕੇਟ ਹੀ ਸਾਰਾ ਸਮਾਨ ਆ। ਆਹ ਚਾਂਦੀ ਦਾ ਸੀਗਾ ਮੇਰਾ। ਹੋਰ ਕੀ ਸੀਗਾ? ਹੋਰ ਫੜਾਓ।
ਤੁਸੀਂ ਦੇਖੋ ਨਾ ਜਾ ਕੇ, ਤੁਸੀਂ ਆਪਣੇ ਦੇਖੋ ਨਾ।
ਨਹੀਂ ਭਾਜੀ, ਮੈਂ ਰੱਖਦੀ ਨਹੀਂ ਘਰ ਦੇ ਇੱਧਰ। ਮੈਨੂੰ ਪਤਾ ਏਦਾਂ।
ਪਹਿਲੇ ਧੂਣੀ ਲਾਓ ਉੱਥੇ, ਚੰਗੀ ਹੁੰਦੀ।
ਉਹਦਾ ਏਦਾਂ ਪੁਲਿਸ ਨੇ ਕੁਛ ਨਹੀਂ ਕਰਨਾ।
ਆਹੋ, ਉੱਥੇ ਜਨਾਨੀਆਂ ਜੁੱਤੀਆਂ ਮਾਰਨੀਆਂ ਜਿਹੜੀਆਂ ਅਲਮਾਰੀਆਂ ਤੋੜੀਆਂ ਨਾ ਪਹਿਲੇ ਤੁਸੀਂ।
ਤੋੜੀਆਂ ਅਲਮਾਰੀਆਂ।
ਅਲਮਾਰੀਆਂ ਦੇਖੋ ਉੱਥੇ ਜਾ ਕੇ।
ਤੋੜਦੀਆਂ ਓਏ।
ਮੈਂ ਨਹੀਂ ਭਾਈ ਅੰਦਰ ਵੜਿਆ।
ਸੋਨਾ ਵੀ ਬੜਾ ਲੀਤਿਆ ਤੁਸੀਂ, ਲੈ ਗਏ ਹਾਰ ਹੂਰ ਪੁੱਤ, ਸੋਨਾ ਵੀ ਲੈ ਕੇ ਆਉਂਦਾ ਏ।
ਕੁਛ ਨਹੀਂ ਲਿੱਤਾ ਭਾਈ।
ਚਾਚਾ ਡਾਂਗ ਫੇਰ ਚੰਗੀ ਇਹਨਾਂ ਨੂੰ ਅੱਜ।
ਕਾਬੂ ਮੈਂ ਰੋਟੀ ਖਾਧੀ ਅਜੇ, ਮੈਂ ਚਾਹ ਪੀਣੀ ਸੀ, ਮੈਂ ਦਿਹਾੜੀ ਕੀਤਾ ਸੀ।
ਹੈਂ?
ਆ ਨੰਗੇ ਪੈਰੀ ਉਹ ਸਾਡਾ ਪਤਾ ਕਿੰਨਾ ਕਰਦਾ ਵਿਚਾਰਾ।
ਆਹੋ।
ਉਹਦੇ ਪਿੱਛੇ ਮੈਂ ਕਿਹਾ ਹੁਣ ਜਾਨ ਦੇਣੀ ਪੈਣੀ।
ਆ ਚੋਰੀ ਕਰਦਾ ਫੜਿਆ। ਮੂੰਹ ਦੱਸ ਓਏ, ਮੂੰਹ ਦੱਸ, ਮੂੰਹ ਬਾਤ ਪਰਾਂ ਕਰ, ਪਰਾਂ ਕਰ, ਪਰਾਂ ਕਰ, ਹੱਥ ਪਰਾਂ ਕਰ।
ਅੱਖ 'ਚ ਪੈ ਅੱਖ 'ਚ ਪੈ ਗਿਆ ਕੁਛ।
ਆ ਫੜਿਆ, ਆ ਚੋਰੀ ਕਰਦਾ ਫੜਿਆ ਜੀ।
ਨਹੀਂ।
ਦੌੜਿਆ ਬਹੁਤ ਦੌੜਾਇਆ ਇਹਨੇ, ਹੁਣ ਕਾਬੂ ਆਇਆ।
ਨਹੀਂ ਯਾਰ।
ਛਿੱਤਰ ਪਰੇਡ ਹੋਈ ਆ, ਹੁਣ ਪਰਚਾ ਦਵਾਂਗੇ ਥਾਣੇ 'ਚ।
ਨਹੀਂ ਭਾਈ।
ਭੰਗਾਲੇ ਥਾਣੇ 'ਚ ਪਰਚਾ ਦਵਾਂਗੇ ਤੇ ਜੇਲ੍ਹ 'ਚ ਕਰਾਂਗੇ ਜੀ ਨੂੰ।
ਭਾਈ ਮੰਨਿਆ ਕਰੋ।
12 ਅਪ੍ਰੈਲ ਨੂੰ ਦਿਨ ਵੇਲੇ ਇੱਕ ਚੋਰੀ ਦੀ ਘਟਨਾ ਹੋਈ ਸੀ ਤੇ ਗੁਰਬਖਸ਼ ਸਿੰਘ ਔਰ ਉਹਨਾਂ ਦੀ ਪਤਨੀ ਪੁਸ਼ਪਾ ਦੇਵੀ, ਇਹਨਾਂ ਦਾ ਪਿੰਡ ਸਹੋਤਾ ਹੈ, ਇਹ ਆਪਣੇ ਡਿਊਟੀਆਂ ਤੇ ਗਏ ਹੋਏ ਸੀ। ਕਰੀਬ 1:30 ਵਜੇ ਦੁਪਹਿਰ ਨੂੰ ਪੁਸ਼ਪਾ ਦੇਵੀ ਜਦੋਂ ਆਪਣੇ ਘਰ ਆਈ ਤੇ ਜਦੋਂ ਤਾਲਾ ਖੋਲ੍ਹਣ ਲੱਗੀ ਤਾਂ ਅੰਦਰੋਂ ਆਵਾਜ਼ ਆ ਰਹੀ ਸੀ, ਤਾਂ ਉਸਨੇ ਦੇਖਿਆ ਕਿ ਦੋ ਜਿਹੜੇ ਲੜਕੇ ਸੀ ਉਹ ਕੋਈ ਸਮਾਨ ਚੁੱਕ ਕੇ ਤੇ ਭੱਜ ਗਏ। ਤੇ ਰੌਲਾ ਪਾਉਣ 'ਤੇ ਖੇਤਾਂ ਨੂੰ ਘੇਰਾ ਪਾ ਕੇ ਔਰ ਸਾਡੀ ਪੁਲਿਸ ਪਾਰਟੀ ਜਿਹੜੀ ਸੀ ACPP Bhangala, ਉਹ ਵੀ ਉੱਥੇ ਮੌਕੇ 'ਤੇ ਪਹੁੰਚ ਗਏ ਤੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਨਾਮ ਪੰਕਜ ਕੁਮਾਰ ਜੋ ਫਤੂਵਾਲ ਪਿੰਡ ਦਾ ਰਹਿਣ ਵਾਲਾ ਔਰ ਆਸ਼ੀਸ਼ ਕੁਮਾਰ ਜੋ ਮੁਕੇਰੀਆਂ ਦਾ ਰਹਿਣ ਵਾਲਾ ਹੈ। ਇਹ ਦੋਨਾਂ ਦੇ ਕੋਲੋਂ ਜਿਹੜਾ ਚੋਰੀ ਕੀਤਾ ਸਮਾਨ ਇੱਕ ਡਿਜੀਟਲ ਕੈਮਰਾ ਸੀ ਤੇ 600 ਰੁਪਈਆ ਸੀ ਔਰ ਦੋ ਅੰਗੂਠੀਆਂ ਸੋਨੇ ਦੀਆਂ, ਇੱਕ ਚੈਨੀ ਸੋਨੇ ਦੀ, ਇਹ ਜਿਹੜੀ ਇਹ ਬਰਾਮਦ ਹੋਈ। ਇਹਨਾਂ ਦੇ ਖਿਲਾਫ ਮੁਕੱਦਮਾ ਅੰਡਰ ਸੈਕਸ਼ਨ 380, 454 IPC ਦਰਜ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ। ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਤੇ ਹੋਰ ਵੀ ਵਾਰਦਾਤਾਂ 'ਚ ਸ਼ਾਮਲ ਹੋਣ ਬਾਰੇ ਸੂਚਨਾ ਜਿਹੜੀ ਹੈ ਇਹਨਾਂ ਤੋਂ ਹਾਸਲ ਕੀਤੀ ਜਾ ਰਹੀ ਹੈ। ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾ ਕੇ ਇਹਨਾਂ ਦਾ ਰਿਮਾਂਡ ਲੈ ਕੇ ਔਰ ਉਹਨਾਂ ਦੀ ਸਾਰੀ ਜਿਹੜੀ ਹੈ ਪੁੱਛਗਿੱਛ ਕੀਤੀ ਜਾਵੇਗੀ, ਜਿਸ ਦੇ ਦੌਰਾਨ ਇਹ ਜੋ ਵੀ ਖੁਲਾਸਾ ਕਰਨਗੇ ਉਹਦੇ ਮੁਤਾਬਕ ਅਗਲੀ ਜਿਹੜੀ ਤਫਤੀਸ਼ ਉਹ ਅਮਲ 'ਚ ਲਿਆਂਦੀ ਜਾਵੇਗੀ। ਨਹੀਂ, ਮੈਡੀਕਲ ਦਾ ਰੂਟੀਨ 'ਚ ਅਸੀਂ ਕੋਈ ਵੀ ਦੋਸ਼ੀ ਨੂੰ ਅਸੀਂ ਜਦੋਂ ਅਰੈਸਟ ਕਰਦੇ ਹਾਂ, ਉਹਦਾ ਰੂਟੀਨ 'ਚ ਡੇਲੀ ਮੈਡੀਕਲ ਹੁੰਦਾ ਹੈ।
ਅਜੇ ਤੱਕ ਇਹੋ ਜਿਹੀ ਗੱਲ ਡਾਕਟਰ ਸਾਹਿਬ ਦੇ ਕੋਈ ਸਾਡੇ ਨੋਟਿਸ 'ਚ ਨਹੀਂ ਲੈਂਦੀ।